ਜੀ ਕੀ ਨਾਮ ਹੈ ਤੁਹਾਡਾ ਜੀ ਮਹਿੰਦਰਪਾਲ ਜੀ ਮਹਿੰਦਰਪਾਲ ਜੀ ਕਿੱਥੋਂ ਦੇ ਵਸਨੀਕ ਆ ਜੀ ਜਲੰਧਰ ਕੋਰਸ ਦੀ ਘਾ ਮੰਡੀ ਜਲੰਧਰ ਘਾ ਮੰਡੀ ਜੀ ਹਾਂ ਜੀ ਠੀਕ ਹੈ ਜੀ ਇਹ ਕਾਲਾ ਸੰਗਿਆ ਰੋਡ ਠੀਕ ਹੈ ਜੀ ਇਹ ਤੁਹਾਡੇ ਕੀ ਲੱਗਦੇ ਸੀ ਇਹਨਾਂ ਦੀ ਮੌਤ ਹੋਈ ਜੀ ਬੇਟੀ ਸੀ ਜੀ ਬੇਟੀ ਕਿੰਨੀ ਉਮਰ ਸੀਗੀ ਜੀ ਇਹਨਾਂ ਦੀ 29 ਤੋਂ ਉੱਪਰ ਸੀਗੀ 29 ਸਾਲ ਅੰਦਾਜ਼ਾ ਹਾਂ ਜੀ ਇਹ ਕਿੱਥੇ ਵਿਆਹੇ ਸੀਗੇ ਜੀ ਇਹ ਇਹ ਚੱਬੇ ਵਾਲ ਜੀ ਚੱਬੇਲ ਖਾਸ ਕੇ ਪਿੰਡ ਲੱਗੇ ਜੀ ਪਿੰਡ ਨੇ ਚੱਬੇ ਵਾਲ ਖਾ ਚੱਬੇਲ ਖਾਸ ਤਕੀ ਇਹ ਪਾਣਾ ਵਰਤੀਆ ਕੀ ਘਟਨਾ ਹੋਈ ਆ ਜੀ ਇਹਨਾਂ ਨੇ ਸਾਨੂੰ ਕੀਤਾ ਜੀ 3:00 ਵਜੇ ਫੋਨ ਕੀਤਾ ਕਿਹਨਾਂ ਨੇ ਜੀ ਇਹ ਮੇਰੇ ਕੁੜਮ ਸਾਹਿਬ ਨੇ ਕੁੜੀ ਦੇ ਸਹਰੇ ਨੇ ਅੱਛਾ ਜੀ ਉਹ ਕਹਿੰਦਾ ਤੁਸੀਂ ਜਲਦੀ ਜਲਦੀ ਆ ਜਾਓ ਅੱਛਾ ਜੀ ਉਹਨਾਂ ਨੇ ਕੀ ਕੀਤਾ ਕੋਈ ਦਵਾਈ ਖੜਾਈ ਆ ਜਾਂ ਉਹਨੂੰ ਕੁੜੀ ਮੇਰੀ ਨੂੰ ਅੰਦਰ ਬੰਦ ਕਰ ਦਿੱਤਾ ਮਾਰ ਕੁੱਟ ਕੇ ਅੱਛਾ ਜੀ ਜੇਡ ਸਾਂ ਜਟਾਣੀ ਨੂੰ ਕੁੱਟਿਆ ਅੱਛਾ ਜੀ ਹੁਣ ਮੈਨੂੰ ਆਰਜੀ ਆਵੇ ਕਿ ਮੈਨੂੰ ਅਨਸਾਫ਼ ਮਿਲਣਾ ਚਾਹੀਦਾ ਨਾਲ ਸਹਰਾ ਸਾਹਿਬ ਵੀ ਹੈਗੇ ਆ अच्छा जी वो भी ਭੱਜ ਗਿਆ ਫਿਰ ਦੁਕਾਨ ਨੂੰ ਚਲ ਗਿਆ ਆਪਣੇ ਦੁਕਾਨ ਤੇ ਜਾ ਕੇ ਉਹਨੂੰ ਬੰਦ ਕਰਕੇ 3 ਘੰਟੇ ਬੰਦ ਰਹਾ ਦਵਾਈ ਵੀ ਪਹਿਲਾਂ ਨਾਲ ਲਿਆ ਕੇ ਰੱਖੀ ਸੀ ਅੰਦਰ اچھا ਜੀ ਕੋਈ ਸੈਲਫ ਤੇ اچھا ਜੀ ਸਲਫਾਸ ਜੀ ਹਾਂ ਜੀ اچھا ਜੀ ਬਾਕੀ ਉਹਨੇ ਖਾਧੀ ਜਾ ਉਹਨਾਂ ਨੇ ਖੜਾਈ ਆ ਧੱਕੇ ਨੇ ਜਿਆਦਾ ਕੁੱਟਿਆ ਮਾਰਿਆ ਤਾਂ ਫੇਰ ਚੱਕ ਨਹੀਂ ਇਹਨਾਂ ਨੇ ਖੜਾਈ ਆ ਜਦੋਂ ਪੈਕ ਅੰਦਰ ਬੰਦ ਕੀਤੇ ਬਾਹਰ ਕੁੰਡੀ ਲਾ ਕੇ ਤੁਸੀਂ ਕਦੋਂ ਆਏ ਜੀ ਫਿਰ ਜਦੋਂ ਪਤਾ ਲੱਗਿਆ ਜੀ ਕਿਸ ਕਿਸਨ ਦੀ ਗੱਲ ਆ ਜੀ ਇਹ 3:00 ਵਜੇ ਦੀ ਮੈਨੂੰ ਫੋਨ ਆਇਆ ਕਿਸ ਤਰੀਕੇ ਨਾਲ ਕਿਦੋਂ ਹਾਂ ਸੁਰੱਖਿ 16 16 اچھا جی 16 تاریخ ਕਿੰਨੇ ਵਜੇ ਫੋਨ ਆਇਆ ਤੁਹਾਨੂੰ ਸਾਨੂੰ 3:10 ਦੇ ਮਿੰਟ ਤੇ ਫੋਨ ਆਇਆ ਸ਼ਾਮ ਨੂੰ ਫੋਨ ਆਇਆ ਹਾਂਜੀ ਤੇ ਉਦੋਂ ਲੜਕੀ ਤੁਹਾਡੀ ਜਿਹੜੇ ਆ ਉਹ ਕਿੱਥੇ ਸੀ ਕਿਸ ਹਾਲਾਤ ਸੀ ਉਸ ਲਈ ਉਹਨਾਂ ਸੋਹਰਾ ਸਾਹਿਬ ਆਪਣੇ ਘਰੇ ਸੀ ਉਹ ਸਕੂਟੀ ਤੇ ਬਿਠਾ ਲ ਕੇ ਮੈਨ ਨਾਲ ਕੀ ਆ ਅੱਛਾ ਜੀ ਉੱਥੇ ਪਹੁੰਚਿਆ ਹਸਪੀਟਲ ਉਹਨਾਂ ਨੂੰ ਜਵਾਬ ਦੇ ਦਿੱਤਾ ਫਿਰ ਇਹ ਸ਼ਿਵਲ ਹਰਪੁਰ ਲੈ ਕੇ ਆਏ ਆ ਅੱਛਾ ਜੀ ਇੱਥੋਂ ਵੀ ਜਵਾਬ ਦੇ ਦਿੱਤਾ ਫਿਰ ਇਹਨਾਂ ਨੂੰ ਕਹਿੰਦੇ ਰੈਫਰ ਕਰ ਦੋ ਅੰਮ੍ਰਿਤਸਰ ਅੱਛਾ ਜੀ ਉਹ ਰਸਤੇ ਤੇ ਜਾਂਦੀ ਜਾਂਦੀ ਉਹ ਸਵਾਸ ਤੇ ਆ ਗਈ ਦਿੱਤੀ ਉਹਨਾਂ ਨੇ ਅਸੀਂ ਤਾਂ ਉਹਦੀ ਗੱਲ ਵੀ ਨਹੀਂ ਸੁਣੀ ਨਾ ਦੇਖਿਆ अच्छा जी ਇਹ ਪਹੁੰਚੇ ਬਾਅਦ ਹੀ ਬਾਅਦ ਵਿੱਚ ਆਏ ਅੱਛਾ ਜੀ ਤੁਸੀਂ ਲੇਟ ਆਏ ਤਾਂ ਤੱਕ ਇਹ ਪਾਣਾ ਵਰਤ ਚੁੱਕਾ ਸੀ ਸਾਡਾ 12 ਵਰਤ ਅੱਛਾ ਜੀ ਜੇ ਤੁਹਾਨੂੰ ਜਿਹੜਾ ਉਹ ਸ਼ੱਕ ਹੈ ਕਿ ਸੋਹਰਾ ਪਰਿਵਾਰ ਨੇ ਸੋਹਰਾ ਪਰਿਵਾਰ ਦੇ ਇਹਨਾਂ ਦੇ ਸਾਨੂੰ ਇਹਨਾਂ ਦੇ ਉਹਦੇ ਕੋਲੋਂ ਨੋਟਿਸ ਵੀ ਨਿਕਲਿਆ ਲਿਖਿਆ ਉਹਦਾ ਅੱਛਾ ਸੁਸਾਇਡ ਨੋਟ ਵੀ ਨਿਕਲਿਆ ਆਇਆ ਔਰ ਉਹ ਸਾਨੂੰ ਹੁਣ ਪੜ ਕੇ ਸੁਣਾਉਣਗੇ ਤਾਂ ਫਿਰ ਤਜੇ ਹੀ ਆਈ ਪੁਲਿਸ ਵਾਲੇ ਅੱਛਾ ਪੋਸਟੇ ਨੀ 16 ਨੂੰ ਨਹੀਂ ਤੁਹਾਨੂੰ ਪਤਾ ਲੱਗਾ ਅੱਜ ਪਤਾ ਲੱਗਾ ਅੱਜ ਪਤਾ ਲੱਗਾ ਜਦੋਂ ਉਹਨਾਂ ਨੇ ਜੈਡ ਵੱਡੂ ਤੇ ਸੁਸਾਈਡ ਨੋਟ ਵੀ ਹੈ ਹਾਂਜੀ ਕੀ ਲਿਖਿਆ ਉਹਦੇ ਵਿੱਚ ਕੀ ਦਾ ਨਾਮ ਹੈ ਕਿਸਾ ਪਤਾ ਨਹੀਂ ਕੁਛ ਨਹੀਂ ਨਾ ਸਾਨੂੰ ਕੋਈ ਪਤਾ ਨਹੀਂ ਕੀ ਜੀ ਵਾਲਾ ਮੁਲਾਜ਼ਮ ਕੋ ਤੁਹਾਨੂੰ ਦੱਸਿਆ ਦੇ ਨਹੀਂ ਰਿਹਾ ਜਾਂ ਕਿੱਦਾਂ ਜੀ ਨਹੀਂ ਦੇ ਰਿਹਾ ਜੀ ਉਹ ਸਾਨੂੰ ਕਹਿੰਦੇ ਆਈ ਕੇ ਪੜ ਕੇ ਸੁਣਾਓ ਸਾਨੂੰ ਵੀ ਪਤਾ ਲੱਗੇ ਕੀ ਲਿਖਿਆ ਇਹਦੇ ਵਿੱਚ ਤਾਨੂੰ ਹਾਲੇ ਸੁਸਾਈਡ ਨੋਟ ਨਹੀਂ ਦਿਖਾਇਆ ਜਾ ਰਿਹਾ ਨਹੀਂ ਦਿਖਾ ਰਿਹਾ ਜੀ ਥਾਣਾ ਉਥੇ ਕਿਹੜਾ ਮੈਂ ਚੱਬੇ ਆ ਦਸਣਾ ਜੀ ਚੱਬੇ ਚੱਬੇ ਦਾ ਥਾਣਾ ਦਾ ਮਲਾਜਮ ਆਇਆ ਜੀ ਮੌਕੇ ਤੇ ਹਾਂ ਜੀ ਉੱਥੇ ਸਾਰੇ ਸ਼ਿਕਾਇਤ ਵੀ ਦਿੱਤੀ ਤੁਸੀਂ ਹਾਂ ਜੀ ਹਾਂ ਜੀ ਤੇ ਹੁਣ ਕੀ ਮੰਗ ਅਪੀਲ ਕੀਤੀ ਤੁਹਾਡੀ ਹੈਗੀ ਆ ਜੀ ਉਮੀਰ ਪਸ਼ਾ ਸਾਹ ਮਿਲਣਾ ਚਾਹੀਦਾ ਪਰਚੇ ਤਾਂ ਵੈਸੇ ਹੋ ਗਏ ਪਰਚਾ ਤਾਂ ਹੋ ਗਿਆ ਜੀ ਪਰਚਾ ਹੋ ਗਿਆ ਜੀ ਅਜੇ ਚੱਕੇ ਜੀ ਮਿਲਣੇ ਨਾ ਪੜਿਆ ਅੱਛਾ ਗ੍ਰਫਤਾਰੀ ਨਹੀਂ ਹੋਈ ਹਾਲੇ ਗ੍ਰਫਤਾਰੀ ਹੋਣੀ ਹੈ ਠੀਕ ਹੈ ਜੀ ਤੇ ਕਰੀ ਬਣਾਣੀ ਹੋਣੀ ਚਾਹੀਦੀ ਆ ਉਸ ਵੇਲੇ ਉਹਨਾਂ ਦੇ ਪਤੀ ਦਾ ਹੈ ਕਿ ਤੁਹਾਨੂੰ ਪਤਾ ਉਹ ਨਾਲ ਸੀਗੇ ਜਾਂ ਕੰਮ ਕਰਦੇ ਜਿੱਥੇ ਆ ਬਰਵਾਨੀ ਆ ਜੀ ਉਹਦਾ ਅੱਛਾ ਪਤੀ ਵਿਦੇਸ਼ ਦੇ ਵਿੱਚ ਰਹਿ ਰਿਹਾ ਹਾਂ ਜੀ ਨਹੀਂ ਭੇਜਿਆ ਅਸੀਂ ਠੀਕ ਹੈ ਜੀ ਉਹ ਅਸੀਂ ਭੇਜਿਆ ਸਾਰੇ ਪੈਸੇ ਅਸੀਂ ਉਹਨਾਂ ਕਰਕੇ ਸਾਰਾ ਕੁਝ ਅਸੀਂ ਭੇਜਿਆ ਤਿੰਨ ਵਾਰੀ ਭੇਜੋ ਗਿਆ ਰਸ਼ੀਆ ਖਵੈਜ਼ ਭੇਜ ਚੁੱਕੇ ਹਨ ਕਾਰਨ ਕੀ ਲਗਦਾ ਕਿ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਸੀ ਵੀ ਕੋਈ ਘਰੇਲੂ ਪਲੇਸ ਸੀ ਜਾਂ ਕੋਈ ਕਾਰਨ ਸੀ ਜਿਹੜਾ ਜਿਹਾ ਝਗੜਾ ਜੀ ਉਹਨੂੰ ਪਰੇਸ਼ਾਨ ਕਰਦੇ ਤੂੰ ਆਹ ਕੰਮ ਨਹੀਂ ਆਹ ਫਲਾਨਾ ਇਦਾਂ ਕਰਦੇ ਆ ਮਾਮੂਲੀ ਗੱਲਾਂ ਤੇ ਟਕਰਾਅ ਸੀ ਆਹਾਂ ਬੁਲਾਉਂਦੇ ਸੀ ਉਲਟੋ ਦੇ ਤੇ ਕੁੜੀ ਤੇ ਅੱਛਾ ਜੀ ਛੋਟੀਆਂ ਛੋਟੀਆਂ ਗੱਲਾਂ ਦਾ ਰੌਲਾ ਸੀਗਾ ਕੋਈ ਨਹੀਂ ਫਿਰ ਉਹਨਾਂ ਇਹਨਾਂ ਨੂੰ ਉਹਨੂੰ ਮਾਰਿਆ ਉਸ ਦਿਨ ਉਹਦੇ ਜੇਠ ਜਠਾਣੀ ਮੇਰੀ ਬੇਟੀ ਦਾ ਫੋਨ ਉਸ ਟਾਈਮ ਚੱਲ ਰਿਹਾ ਉਹ ਰਿਕਾਰਡਿੰਗ ਨਹੀਂ ਕੀਤੀ ਅੱਛਾ ਜੀ ਉਹ ਪਿੱਛੇ ਗਾਲਾਂ ਕੱਢਦੇ ਸੀਗੇ ਅੱਛਾ ਜਦੋਂ ਤੁਹਾਡੇ ਨਾਲ ਗੱਲ ਹੋ ਰਹੀ ਸੀ ਨਹੀਂ ਮੇਰੀ ਬੇਟੀ ਛੋਟੀ ਸੀ ਉਹਦੇ ਨਾਲ ਗੱਲ ਹੋ ਰਹੀ ਸੀ ਜੀ ਉਹ ਮਗਰ ਜੇਠ ਦਾ ਜਠਾਣੀ ਗਾਲਾਂ ਕੱਢ ਰਿਹਾ ਉਹਨੇ ਫੋਨ ਬੰਦ 10 ਮਿੰਟ ਮੇਰੀ ਬੇਟੀ ਦਾ ਫੋਨ ਵੀ ਚੱਲਿਆ ਰਿਕਾਰਡਿੰਗ ਨਹੀਂ ਹੋਈ ਜੀ ਸਾਡੀ ਕੋਈ ਗਲਤੀ ਨਹੀਂ ਮਤਲਬ ਆਵਾਜ਼ ਹੋਣੀ ਬੰਦ ਹੋ ਗਈ ਸੀ ਉਹਦੀ ਆਵਾਜ਼ ਹੋਣੀ ਬੰਦ ਹੋ ਗਈ ਸੀ ਜੇਠ ਜਠਾਣੀ ਦੀ ਬੋਲਣ ਦੀ ਆਵਾਜ਼ ਆ ਰਹੀ ਸੀ ਉਹ ਗਾਲਾਂ ਕੱਢਦੇ ਸੀਗੇ ਮਗਰ ਤੇ ਜਦੋਂ ਤੁਸੀਂ ਹੌਣ ਵੀ ਜੇ ਦੇਖ ਸਕਦੇ ਤੁਸੀਂ ਠੀਕ ਆ ਜੀ ਤਾਂ ਹੁਣ ਸ਼ਾਰਪੁਰਾਜ ਪੋਸਟਮਾਰਟ ਮੋਰ ਹੈ ਜੀ ਹਾਂਜੀ ਹਾਂਜੀ ਆ ਪ੍ਰਸ਼ਨ ਇਹ ਨਿਜੰਨ ਦਾ ਸੰਸਥਾਨ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਅਮਨ ਅਮਨ ਜੀ ਇਹ ਤੁਹਾਡੇ ਭੈਣ ਜੀ ਕੀ ਲੱਗਦੀ ਸੀ ਜਿਹੜਾ ਮੇਰੇ ਜੀ ਸਿਸਟਰ ਸੀ ਜੀ ਅ ਸਿਸਟਰ ਸੀ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹ ਪਾਣਾ ਵਰਤਿਆ ਕਦੋਂ ਪਤਾ ਲੱਗਦਾ ਕਿਹੜੀ ਜੀ ਸਾਨੂੰ ਜੀ 16 ਤਰੀਕ ਸ਼ਾਮੀ 3 ਵਜੇ ਫੋਨ ਆਉਂਦਾ ਆ ਕਿ ਤੁਹਾਡੀ ਕੁੜੀ ਨੂੰ ਤੁਸੀਂ ਇੱਥੇ ਆਓ ਅਸੀਂ ਕਿਹਾ ਕਿ ਸਾਨੂੰ ਗੱਲ ਦੱਸੋ ਕੀ ਇਹ ਕਹਿੰਦੇ ਨੇ ਅਸੀਂ ਉਹਨੂੰ ਅੰਦਰ ਟੱਕਿਆ ਆਇਆ ਤੁਸੀਂ ਸਾਡੇ ਕੋਲ ਆਓ ਅਸੀਂ ਤੁਹਾਡੇ ਆਏ ਤੇ ਉਹਨੂੰ ਬਾਹਰ ਠੀਕ ਹੈ ਜੀ ਉਸ ਤੋਂ ਬਾਅਦ ਸਾਨੂੰ ਸਾਢੇ 3:00 ਫੋਨ ਆਉਂਦਾ ਕਿ ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਅਸੀਂ ਇਹਨੂੰ ਹਸਪਤਾਲ ਲੈ ਕੇ ਜਾਂਦੇ ਤਾ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਅਸੀਂ ਜਲੰਧਰ ਤੋਂ ਇੱਥੇ ਹਸ਼ਿਆਰਪੁਰ ਆਉਂਦੇ ਆ ਹਸ਼ਿਆਰਪੁਰ ਆ ਕੇ ਸਾਨੂੰ ਪਤਾ ਲੱਗਦਾ ਆ ਕਿ ਜਿਹਨੂੰ ਜਵਾਬ ਦਿੱਤਾ ਹਸਪਤਾਲ ਲੈ ਲੈਣੇ ਅੰਮ੍ਰਿਤਸਰ ਰੈਫਰ ਕੀਤਾ ਅੰਮ੍ਰਿਤਸਰ ਰੈਫਰ ਕੀਤਾ ਜਾਂਦੇ ਹੋਏ ਰਸਤੇ ਵਿੱਚ ਉਹਦੀ ਡੈਥ ਹੋ ਜਾਂਦੀ ਆ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਹਸਪਤਾਲ ਆਉਂਦੇ ਆ ਇਹ ਡੈੱਡ ਬੋਡੀ ਛੱਡ ਕੇ ਸੋਹਰਾ ਪਰਿਵਾਰ ਇੱਥੋਂ ਭੱਜ ਜਾਂਦਾ ਆ ਜੀ ਠੀਕ ਹੈ ਅਸੀਂ লাশ ਜਮ੍ਹਾਂ ਕਰ ਤੇ ਇਹਨਾਂ ਦੇ ਥਾਣੇ ਜਾਂਦੇ ਆ ਥਾਣੇ ਅਸੀਂ ਕੱਲ ਗਏ ਆ ਤੇ ਸ਼ਾਇਦ ਇਹਨਾਂ ਤੇ ਪਰਿਵਾਰ ਤੇ ਐਫ ਆਰ ਵੀ ਹੋ ਗਈ ਆ ਐਫ ਆਰ ਤਾਂ ਹੋ ਗਈ ਆ ਪਰ ਹੱਲੇ ਤੱਕਰ ਕਿਸੇ ਦੀ ਵੀ ਉੱਥੇ ਰੈਸਟ ਨਹੀਂ ਪਈ ਹੈ ਵੀ ਜੀ ਅਸੀਂ ਪ੍ਰਸ਼ਾਸਨ ਤੈਹੀ ਮੰਗ ਕਰਦੇ ਆ ਕਿ ਅੱਜ ਕੋਈ ਅੱਜ ਜਦੋਂ ਪੋਸਟਮਾਰਟਮ ਲਈ ਅਸੀਂ ਬੋਡੀ ਲੈ ਕੇ ਆਏ ਤੇ ਸਾਨੂੰ ਇੱਕ ਸੁਸਾਇਟੀ ਨੋਟ ਮਿਲਦਾ ਆ ਜੋ ਮੇਰੀ ਭੈਣ ਦੇ ਕੱਪੜਿਆਂ ਦੇ ਵਿੱਚ ਤੇ ਉਹ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਪੁਲਿਸ ਨੇ ਆਪ ਲੈ ਕੇ ਆਇਆ ਆ ਤੇ ਹੁਣ ਉਹਦੇ ਵਿੱਚ ਪਤਾ ਨਹੀਂ ਕੀ ਲਿਖਿਆ ਆ ਤੇ ਉਹ ਸਾਨੂੰ ਪੁਲਿਸ ਦੱਸੇਗੀ ਉਸ ਸੁਸਾਈਡ ਨੋਟ ਦੇ ਵਿੱਚ ਪਤਾ ਲੱਗਿਆ ਲੜਕੀ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹਨਾਂ ਦਾ ਕਹਿਣਾ ਕਿ ਅਸੀਂ ਪੁੱਛ ਰਹੇ ਆ ਮੰਗ ਰਹੇ ਆ ਪਰ ਉਹ ਸੁਸਾਈਡ ਨੋਟ ਬਾਰੇ ਦੱਸਿਆ ਨਹੀਂ ਜਾ ਰਿਹਾ ابھی ਨਹੀਂ ਦੱਸਿਆ ਜਾ ਰਿਹਾ ਜੀ ਇਹ ਇਹ ਸਾਡੇ ਨਾਲ ਪੁਲਿਸ ਚੱਬੇਵਾਲ ਤੋਂ ਆਈ ਹੈ ਐਸਆਈ ਸਾਹਿਬ ਦੇ ਕੋਲ ਹੈਗਾ ਆ ਪਰ ਸਾਨੂੰ ਹਾਲੇ ਤੱਕ ਉਹਨਾਂ ਨੇ ਪੜਾਇਆ ਨਹੀਂ ਸੁਸਾਈਡ ਨੋਟ ਤੁਹਾਨੂੰ ਨਹੀਂ ਦਿਖਾਇਆ ਗਿਆ ਅੱਜ ਕੀ ਲਿਖਿਆ ਤੇ ਅੱਜ ਅਸੀਂ ਪੋਸਟਮਾਰਟਮ ਕਰਵਾ ਕੇ ਹੂੰ ਤੇ ਸੰਸਕਾਰ ਨਹੀਂ ਕਰਨਾ ਜਿੰਨਾ ਤੱਕ ਸਾਨੂੰ ਉਹ ਸੁਸਾਈਡ ਨੋਟ ਨਹੀਂ ਦਿੰਦੇ ਜਾਂ ਉਹਨਾਂ ਦੀ ਅਰੈਸਟ ਨਹੀਂ ਪਉਂਦੀ ਠੀਕ ਹੈ ਜੀ ਇਹ ਲੜਕੀ ਜਿਹੜੇ ਮ੍ਰਿਤਕ ਉਹਨਾਂ ਦਾ ਨਾਮ ਕੀ ਸੀਗਾ ਜੀ ਜੋਗਤਾਰਾਣੀ ਜੋਗਤਾਰਾਣੀ ਹਾਂਜੀ ਤੇ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ 29 ਸਾਲ ਦੀ ਉਮਰ 29 ਸਾਲ ਤੇ ਉਹਨਾਂ ਦੇ ਪਤਾ ਲੱਗਿਆ ਕਿੜੇ ਜੀਵਨ ਸਾਥੀ ਜੋ ਵਿਦੇਸ਼ ਰਹਿੰਦੇ ਸੀ ਹਾਂਜੀ ਵਿਦੇਸ਼ ਰਹਿੰਦੇ ਆ ਜੀ ਉਹਨਾਂ ਦਾ ਨਾਮ ਸੰਜੀਵ ਆ ਜੀ ਉਹਨਾਂ ਨਾਲ ਵੀ ਕੋਈ ਕਲੇਸ਼ ਰਹਿੰਦਾ ਸੀ ਜਾਂ ਸਰ ਉਹਦੇ ਨਾਲ ਵੀ ਉਹਦੇ ਨਾਲ ਜੀ ਕਲੇਸ਼ ਰਹਿੰਦਾ ਸੀਗਾ ਜਿੱਦਾਂ ਖਰਚਾ ਨਹੀਂ ਭੇਜਦਾ ਸੀਗਾ ਇੱਕ ਸਾਲ ਤੋਂ ਬਾਅਦ ਸੀ ਤੇ ਜਿੱਦਨ ਦੀ ਡੈਥ ਹੋਈ ਸਾਨੂੰ ਫੋਨ ਵੀ ਨਹੀਂ ਆਇਆ ਨਾ ਉਹਨੇ ਆਉਣ ਦਾ ਕਿਹਾ ਹੂੰ ਕਿ ਮੈਂ ਆ ਜਾਂਦਾ ਜਾਂ ਮੈਂ ਆ ਕੇ ਕਰਦਾ ਕੁਛ ਨਹੀਂ ਕੀਤਾ ਨਾ ਇਹਨਾਂ ਦੀ ਪੰਚਾਇਤ ਨੇ ਸਾਡੀ ਕੋਈ ਹਮਾਇਤ ਕੀਤੀ ਆ ਫਸਿਲੀ ਕੁਛ ਨਾਉਂਦੇ ਤੁਸੀਂ ਸੋਰਾ ਪਰਿਵਾਰ ਜਿਹੜੇ ਉਹਨਾਂ ਦੇ ਸੰਬੰਧ ਮੁੜ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਆਓ ਯਾਰ ਸਾਡਾ ਸਾਥ ਦਿਓ ਜਾਂ ਕਿਸੇ ਨਹੀਂ ਨਹੀਂ ਸਰ ਅਸੀਂ ਨਹੀਂ ਕੀਤੀ ਨਾ ਹੀ ਉਹਨਾਂ ਵੱਲੋਂ ਕੋਈ ਤੁਹਾਨੂੰ ਫੋਨ ਮੈਸੇਜ ਦੁਆਰਾ ਨਹੀਂ ਆਇਆ ਸਿਰਫ ਤੁਹਾਨੂੰ ਇਤਲਾਹ ਦਿੱਤੀ ਦੋ ਦੀਆਂ ਬੇਟੀਆਂ ਸੀ ਅਸੀਂ ਉਹਨੂੰ ਕਿਹਾ ਸੀ ਕਿ ਚਲੋ ਬੇਟੀਆਂ ਨੂੰ ਉਹਨਾਂ ਦਾ ਚਿਹਰਾ ਦਿਖਾ ਦਿਓ ਪਰ ਉਹ ਕਹਿੰਦੇ ਸੀ ਬੇਟੀਆਂ ਵੀ ਨਹੀਂ ਭੇਜਣੀਆਂ ਅੱਛਾ ਇਹ ਯੋਗਤਾਰਾਣੀ ਜੀ ਦੇ ਦੋ ਬੇਟੀਆਂ ਸੀ ਹਾਂਜੀ ਦੋ ਬੇਟੀਆਂ ਸੀ ਠੀਕ ਹੈ